ਯੂਰੀਆ ਵੱਧ ਨਹੀਂ ਲੈਂਦੀ, ਆਪੇ ਹੀ ਕਾਹਲੀ ਕਰ ਜਾਂਦੇ ਆ। ਯੂਰੀਆ ਕਣਕ ਦੇ ਵਿੱਚ ਤੁਹਾਨੂੰ ਦਿਖਾਵਾਂ ਜਿਹੜੀ ਕਣਕ ਅੱਜ, ਇਹਦੇ ਵਿੱਚ ਦੋ ਵਾਰੀ ਯੂਰੀਆ ਪਿਆ ਹੋਇਆ ਜੇ, ਦੋ ਬੋਰੀਆਂ ਕਿੱਲੇ ਦੀਆਂ। ਮੈਨੂੰ ਐਂ ਲੱਗਦਾ ਵੀ ਇੱਕ ਬੋਰੀ ਹੋਰ ਪਾਉਣੀ ਪਊ। ਬਸ ਤਿੰਨ ਨਾਲ ਜੈ ਜੈਕਾਰ ਆ। ਜਿਹੜੇ ਕਹਿੰਦੇ ਐਤਕੀ ਯੂਰੀਆ, ਜਿਹੜੇ ਕਹਿੰਦੇ ਨੇ ਐਤਕੀ ਯੂਰੀਆ ਪੰਜ ਪੰਜ ਬੋਰੀਆਂ ਪੈ ਜਾਣਗੀਆਂ, ਉਦੋਂ ਬਸ ਆਪਾਂ ਕਾਹਲੀ ਕਰ ਜਾਂਦੇ ਹਾਂ। ਚਾਰ ਚਾਰ ਦਿਨਾਂ, ਪੰਜ ਪੰਜ ਦਿਨਾਂ ਬਾਅਦ ਯੂਰੀਆ ਸੁੱਟ ਕੇ ਚਾਰ ਚਾਰ ਬੋਰੀਆਂ ਪਾਈ ਬੈਠੇ ਨੇ। ਕਣਕਾਂ ਜੇ ਖੁੱਡਾਂ ਚੋਂ ਨਿਕਲੀਆਂ, ਐਤਕੀ ਦਿੱਕਤ ਆਈ ਆ ਇਹ। ਆਹ ਦੇਖੋ, ਆਪਾਂ ਦੋ ਵਾਰੀ ਯੂਰੀਆ ਸੁੱਟਿਆ, ਕਣਕ ਦੇਖੋ, ਇੱਕ ਵਾਰੀ ਬਸ ਹੋਰ ਸੁੱਟਣਾ ਪਊ। ਪੰਜ ਚਾਰ ਚਾਰ ਡਾਲ ਕਰੀ ਖੜ੍ਹੀ ਆ ਕਣਕ ਦਾ ਬੂਝਾ। ਜਦੋਂ ਪਹਿਲਾਂ ਹੀ ਕਾਹਲੀ ਹੋ ਜਾਂਦੀ, ਉਦੋਂ ਮੌਸਮ ਅਨੁਕੂਲ ਨਹੀਂ ਸੀ ਕਣਕ ਦੇ, ਅਤੇ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਯੂਰੀਆ ਸੁੱਟਤਾ, ਉਹ ਤਾਂ ਬਸ ਫਿਰ ਇੱਕ ਗੱਟੇ ਦੀ ਕੰਮ ਕਰਦਾ। ਕੁਛ ਆਹ ਮੀਂਹ ਨਾਲ ਹੁਣ ਜਿਹੜਾ ਪਹਿਲਾਂ ਡਿੱਗਿਆ ਹੋਇਆ ਯੂਰੀਆ ਹੁਣ ਹੀ ਲੱਗੂ, ਮੀਂਹ ਨਾਲ ਜਿਹੜਾ ਲੱਗੂਗਾ। ਪਰਾਲੀ ਵਾਲਿਆਂ 'ਚ ਤਾਂ ਮੈਨੂੰ ਲੱਗਦਾ ਤਾਂ ਹੀ ਪਿਆ ਰਹਿੰਦਾ ਯੂਰੀਆ, ਉਹ ਤਾਂ ਜਮਾਂ ਮੀਂਹ ਨਾਲ ਹੀ ਲੱਗਣਾ। ਆਹ ਕਣਕ ਆਪਣੀ 45 ਦੇ 50 ਦਿਨਾਂ ਦੇ ਲਵੇ ਆ। ਆਹ ਮੀਂਹ ਨਾਲ ਸਾਰੀਆਂ ਕਣਕਾਂ ਫਿਰ ਜਿਹੜੀਆਂ ਖੜ੍ਹੀਆਂ ਸੀ ਕਣਕਾਂ, ਸੁੰਡ ਕੱਪਾ, ਸਾਰੀਆਂ ਕਣਕਾਂ ਹੀ ਵਧੀਆ ਹੋ ਜਾਣੀਆਂ। ਚਾਰੇ ਪਰ ਵਧੀਆ ਮੀਂਹ ਪਿਆ। ਅੱਜ ਧੁੱਪ ਵੀ ਨਿਕਲੀ ਆ ਵਧੀਆ। ਹੁਣ ਮੌਸਮ ਸਹੀ ਚੱਲਦਾ, ਪਹਿਲਾਂ ਮੌਸਮ ਕਣਕ ਦੇ ਵਿਰੁੱਧ ਹੀ ਚੱਲਦਾ ਰਿਹਾ। ਐਤਕੀ ਲੇਟ ਹੋ ਕੇ ਮੌਸਮ ਵਧੀਆ ਹੋਇਆ। ਕਣਕ ਦੇ ਵਿੱਚ ਕੋਈ ਕੰਪਨੀ ਦਾ ਪ੍ਰੋਜੈਕਟ ਪਾਉਣ ਦੀ ਮੈਂ ਨਹੀਂ ਕਹਿੰਦਾ ਵੀ ਵਧੀਆ ਗੱਲ ਹੈ, ਇਹ ਸਾਰੀ ਠੱਗੀ ਠੋਰੀ ਹੈ। ਕਣਕ ਕੋਲੇ ਟਾਈਮ ਬਹੁਤ ਹੁੰਦਾ, ਕਣਕ ਬੂਝਾ ਮਾਰਦੀ ਹੈ, ਵਧੀਆ ਹੋ ਜਾਂਦੀ ਹੈ, ਕੇਰਾਂ ਜਿਹਾ ਲੱਗਦਾ ਵੀ ਰਲਦੀ ਨਹੀਂ, ਰਲਦੀ ਨਹੀਂ। ਇਹ ਆਏ ਸਾਲ ਹੀ ਦੇਖਦੇ ਹਾਂ। ਜੇ ਤੁਹਾਨੂੰ ਕੋਈ ਕਹਿੰਦਾ ਵੀ ਕਣਕ ਦੇ ਵਿੱਚ ਪ੍ਰੋਜੈਕਟ ਪਾਓ, ਆਹ 400 ਦਾ, 350 ਦਾ, ਉਹ ਯੂਰੀਏ 'ਚ ਰਲਾ ਕੇ ਪਵਾਉਂਦਾ, ਤਾਂ ਉਹਦਾ ਕੋਈ ਫਾਇਦਾ ਨਹੀਂ, ਸਮਝ ਲਓ ਠੱਗ ਹੀ ਹੈ ਜਿਹੜਾ ਬੰਦਾ ਤੁਹਾਨੂੰ ਐਂ ਕਹਿੰਦਾ ਵੀ ਯੂਰੀਏ 'ਚ ਰਲਾ ਕੇ ਪਾ ਦਿਓ। ਕੰਮ ਤਾਂ ਯੂਰੀਏ ਦੀ ਬੋਰੀ ਨੇ ਕਰਨਾ ਹੁੰਦਾ, ਯੂਰੀਏ ਨੇ ਕਰਨਾ ਹੁੰਦਾ। ਅਗਲਾ ਕਹਿੰਦਾ ਸਾਡਾ ਪ੍ਰੋਜੈਕਟ ਨੇ ਕੰਮ ਕਰਤਾ। ਇੱਕ ਕਿਆਰੇ 'ਚ ਪ੍ਰੋਜੈਕਟ ਪਾ ਲਓ, ਉਹਦੇ ਨਾਲੋਂ ਬਿਹਤਰ ਇਹ ਗੱਲ ਹੈ ਵੀ ਆਪਾਂ ਇੱਕ ਕਿਆਰੇ 'ਚ ਪਾ ਲਈਏ, ਉਹਦੇ 'ਚ ਦੇਖੀਏ ਰਿਜ਼ਲਟ, ਉਹਦੇ ਵਿੱਚ ਯੂਰੀਆ ਨਾ ਸੁੱਟੀਏ, ਦੂਜੇ ਕਿਆਰੇ 'ਚ ਯੂਰੀਆ ਸੁੱਟ ਦਈਏ, ਫਿਰ ਰਿਜ਼ਲਟ ਪਤਾ ਲੱਗੂਗਾ। ਨਾਲ ਅਗਲਾ ਯੂਰੀਏ 'ਤੇ ਪਵਾ ਦਿੰਦਾ ਜਦੋਂ, ਫਿਰ ਉਹ ਰਿਜ਼ਲਟ ਯੂਰੀਏ ਨੇ ਦਿੱਤਾ ਹੁੰਦਾ। ਜਿਹੜਾ 300-400 ਰੁਪਈਆ ਹੁੰਦਾ, ਉਹ ਵਾਧੂ ਦੀ ਖਰਚਾ ਹੋ ਜਾਂਦਾ। ਇਹਦੇ ਨਾਲੋਂ ਬਿਹਤਰ ਹੈ ਵੀ ਸਪਰੇਅ ਕਰਦੇ ਜੇ ਆਪਾਂ ਨੂੰ ਬਾਹਲਾ ਡਾਊਨ ਲੱਗੇ ਕਣਕ ਦਾ ਕੰਮ, ਸਪਰੇਅ ਵਧੀਆ ਚੀਜ਼ ਹੈ।
ਯੂਰੀਏ ਦੀ ਸਪਰੇਅ 3-4 ਕਿੱਲੋ ਕਿੱਲੇ ਦੀ, 4 ਕਿੱਲੋ ਵੀ ਹੋ ਜੂ, ਉਹ ਵਧੀਆ। ਪ੍ਰੋਜੈਕਟਾਂ ਵਾਲੇ ਸਾਰਾ ਇਹ 15-20 ਦਿਨਾਂ 'ਚ ਕਣਕ ਜੇ ਖਰਾਬ ਵੀ ਹੋ ਗਈ ਪਾਣੀ ਨਾਲ, ਲੋਟ ਤਾਂ ਨਹੀਂ ਹੋ ਜਾਣਾ। 15-20 ਦਿਨ ਲੈਂਦੇ, ਜਿੰਨਾ ਚਿਰ ਵਾਹਣ ਪੈਰ ਸਹਾਰ ਨਹੀਂ ਲੱਗਦਾ, ਓਨਾ ਚਿਰ ਕਣਕ ਪੀਲੀ ਰਹਿੰਦੀ, ਉਦੋਂ ਬਾਅਦ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਆਪਦੇ ਆਪ ਹੀ, ਜਦੋਂ ਪਹਿਲਾ ਪਾਣੀ ਦੱਬ ਕੇ ਲੱਗ ਜਾਂਦਾ। ਸੁਪਰ ਸੀਡਰ ਵਾਲੇ 'ਚ ਦਿੱਕਤ ਆਉਂਦੀ ਆ, ਪਹਿਲਾ ਪਾਣੀ ਆਪਾਂ ਹਲਕਾ ਲਾ ਵੀ ਨਹੀਂ ਸਕਦੇ। ਵਾਹ ਕੇ ਬੀਜੀ 'ਚ ਬਸ ਉਹੀ ਚੱਕਰ ਹੈ, ਪਹਿਲਾ ਪਾਣੀ ਹਲਕਾ ਲੱਗ ਜਾਂਦਾ। ਜ਼ੀਰੋ ਡਰਿੱਲ 'ਚ ਤਾਂ ਹੀ ਉਹ ਪਹਿਲਾਂ ਕਣਕਾਂ ਕਾਮਯਾਬ ਰਹਿੰਦੀਆਂ ਨੇ। ਕਣਕ ਦਾ ਝਾੜ ਤਾਂ ਸਾਰਿਆਂ ਦਾ ਇੱਕੋ ਜਿਹੀ ਹੁੰਦਾ, ਬਾਅਦ 'ਚ ਤਾਂ ਆਪਾਂ ਨੂੰ ਪਤਾ ਹੀ ਹੈ। ਜਿਹੜਾ ਜ਼ੀਰੋ ਡਰਿੱਲ ਵਾਲੀਆਂ ਨੇ, ਉਹ ਪਹਿਲਾਂ ਹੁਣ ਐਂ ਲੱਗਦਾ ਵੀ ਚੰਗੀਆਂ ਨੇ, ਸਾਰੀਆਂ ਕਣਕਾਂ ਹੀ ਵਧੀਆ ਹੋ ਜਾਂਦੀਆਂ ਨੇ ਪਿੱਛੋਂ ਜਾ ਕੇ। ਤਾਂ ਪ੍ਰੋਜੈਕਟ ਦੀ ਕਾਲਾ ਬਜ਼ਾਰੀ ਇਹੀ ਹੈ ਵੀ ਯੂਰੀਏ ਨਾਲ ਪਵਾਇਆ ਜਾਂਦਾ ਜਿਹੜਾ। ਜੇ ਯੂਰੀਏ ਤੋਂ ਬਿਨਾਂ ਕੋਈ ਪ੍ਰੋਜੈਕਟ ਪਵਾਉਂਦਾ, ਉਹਦਾ ਰਿਜ਼ਲਟ ਆਉਂਦਾ ਤਾਂ ਠੀਕ ਹੈ, ਜਿਹੜਾ ਯੂਰੀਏ ਨਾਲ ਆਉਂਦਾ ਕੋਈ ਰਿਜ਼ਲਟ ਨਹੀਂ ਪਤਾ ਜਾਂਦਾ। ਦੇਣਾ ਤਾਂ ਚੌਥੇ ਦਿਨ ਯੂਰੀਆ ਰਿਜ਼ਲਟ ਹੈ।